ਇੱਕ ਵਾਰ ਉਹਦੀ ਕਾਰ ਖਰਾਬ ਸੀ, ਅਸੀਂ ਭਰੋਵਾਲੇ ਦੇ ਪਿੰਡ ਜਾਣਾ ਸੀ ਲੁਧਿਆਣੇ ਤੋਂ। ਅਸੀਂ ਉਹ ਬੱਸ 'ਚ ਚਲੇ ਗਏ, ਮੁੱਲਾਂਪੁਰ ਦਾਖਾ ਉਤਰਨਾ ਸੀ। ਉੱਥੋਂ ਕੋਈ ਨਾ ਕੋਈ ਸੱਜਣ ਮਿੱਤਰ ਉਹਦੇ ਇੰਨੇ ਸੀਗੇ ਵੀ ਉਹਨਾਂ ਨੇ ਚਾਹੇ ਉਦੋਂ ਕੁੰਦਨ ਆ ਜਾਊਗਾ, ਕੁੰਦਨ ਕਪੂਰੇ ਦਾ ਜਿਹੜਾ ਗੀਤਾਂ 'ਚ ਆਉਂਦਾ, ਚਾਹੇ ਜਿਹੜਾ ਘੋਲੂ ਦਾ ਹੋਟਲ ਹੈ ਜਿੱਥੇ ਰੁਕਦੇ ਸੀਗੇ, ਵੀ ਉਹ ਛੱਡ ਆਉਣਗੇ। ਉੱਥੇ ਜਦੋਂ ਉਤਰੇ ਤਾਂ ਉੱਥੇ ਇੱਕ ਪੁਲਿਸ ਦਾ ਸਿਪਾਹੀ ਖੜਾ ਸੀ। ਉਹ ਕਹਿੰਦਾ, ਸਤਿ ਸ੍ਰੀ ਅਕਾਲ ਸਰਪੰਚ ਸਾਹਿਬ। ਤੁਰੇ ਜਾਂਦੇ ਦੱਸਦੇ ਆ ਵੀ didar 2-3 ਵਾਰ ਸਰਪੰਚ ਬਣਿਆ ਤੇ ਸਰਬਸੰਮਤੀ ਨਾਲ ਬਣਿਆ।
ਹਾਂਜੀ, ਆਪਾਂ ਉਸ ਤੇ ਵੀ ਗੱਲ ਕਰਾਂਗੇ ਬਾਅਦ 'ਚ।
ਹਾਂ, ਤੇ ਆਖਰੀ ਸਾਹਾਂ ਤੱਕ ਇਹ ਸਰਪੰਚ ਹੀ ਸੀਗਾ।
ਜੀ ਜੀ।
ਜਦੋਂ ਤੱਕ ਇਹ। ਤੇ ਉਹ ਸਿਪਾਹੀ ਕਹਿੰਦਾ ਵੀ ਸਰਦਾਰ ਜੀ ਆਏ ਆ ਨਵੇਂ ਆਪਣੇ ਥਾਣੇ 'ਚ, ਯਾਨੀ ਕਿ SHO, ਤੇ ਉਹਨਾਂ ਨੇ ਮੇਰੀ ਡਿਊਟੀ ਲਾਈ ਆ ਜੀ, ਉਹ ਤੁਹਾਨੂੰ ਯਾਦ ਕਰਦੇ ਆ। ਉਹ ਅਸੀਂ ਉੱਠ ਕੇ ਨਾਲ ਤੁਰ ਪਏ ਤੇ didar ਨੂੰ ਐਂ ਜੇ ਲੱਗਿਆ ਵੀ ਸਰਪੰਚ ਹੋਣ ਦੇ ਨਾਤੇ ਪੁਲਿਸ ਨੇ ਸੱਦਿਆ। ਤੇ ਉਹ ਕਹਿੰਦਾ ਵੀ ਕਿਤੇ ਵੀ ਪਿੰਡ ਠੀਕ ਠਾਕ ਪਿੰਡ ਸੁੱਖ ਸਾਂ ਦਾ ਕੋਈ ਉੱਥੋਂ ਤਾਂ ਨਹੀਂ? ਉਹ ਕਹਿੰਦਾ ਹਾਂਜੀ ਪਿੰਡ ਤੋਂ ਠੀਕ ਠਾਕ, ਨੇੜੇ ਹੀ ਬੱਸ ਅੱਡੇ ਦੇ ਨੇੜੇ ਸੀ ਥਾਣਾ।
ਜੀ।
ਤੇ ਉੱਥੇ ਗਏ ਤੇ ਉਹ ਥਾਣੇਦਾਰ ਨੇ ਇੱਛਾ ਪ੍ਰਗਟ ਕੀਤੀ, ਕਹਿੰਦਾ ਮੈਂ ਕਿਹਾ ਵੀ didar ਸਿੰਘ ਤੇਰੇ ਇਲਾਕੇ 'ਚ ਆ ਗਏ ਆ, ਜੇ ਮੈਂ ਮੇਲਾ ਗੇਲਾ ਕਰੀਏ। ਤੇ ਉਹ ਬੜੀ ਖੁਸ਼ੀ ਪ੍ਰਗਟ ਕੀਤੀ ਤੇ ਉੱਥੇ ਬੈਠੇ, ਇੱਧਰਲੀਆਂ ਉੱਧਰਲੀਆਂ ਗੱਲਾਂ ਚੱਲੀਆਂ। ਤੇ ਉਦੋਂ ਬਾਅਦ ਥਾਣੇਦਾਰ ਨੇ ਇਹ ਇੱਛਾ ਪ੍ਰਗਟ ਕੀਤੀ ਬਈ ਉਹ ਗੀਤ ਸੁਣਾ ਯਾਰ ਜਿਹਦੇ 'ਚ ਉਹ ਥਾਣੇਦਾਰ ਦਾ ਵੇਰਵਾ ਆਉਂਦਾ।
ਅੱਛਾ।
ਉਹ ਫਿਰ ਮੇਜ਼ ਦੇ ਉੱਤੇ ਢੋਲਕੀ ਵਜਾ ਕੇ didar ਨੇ ਗੀਤ ਸੁਣਾਇਆ। ਉਹਦੇ 'ਚ ਲਾਈਨਾਂ ਇੱਦਾਂ ਸੀ ਕਿ ਮਰ ਜਾਏ ਕਤੂਰਾ ਲੁੱਚੇ ਦਾ, ਸਾਰਾ ਪਿੰਡ ਸੋਗ ਮਨਾਉਂਦਾ ਹੈ, ਜਿਸ ਦਿਨ ਲੁੱਚਾ ਮਰ ਜਾਵੇ ਕੋਈ ਘਰ ਵਿੱਚ ਪੈਰ ਨਾ ਪਾਉਂਦਾ ਹੈ, ਚਲਦੀ ਦਾ ਨਾ ਗੱਡੀ ਆ ਸਿਰ ਖੜੇ ਨੂੰ ਖਾਲਸਾ ਕਹਿੰਦੇ ਨੇ, ਹੁਣ ਤਾਂ ਥਾਣੇਦਾਰ ਵੀ ਦਫ਼ਤਰ ਦੇ ਵਿੱਚ ਧੂਪ ਧਖਾ ਕੇ ਬਹਿੰਦੇ ਨੇ। ਇਹ ਗੀਤ
ਇਹ ਗੀਤ ਉਹ ਥਾਣੇਦਾਰ ਨੇ ਬੁਲਾ ਕੇ ਸਪੈਸ਼ਲ ਸੁਣਿਆ ਜੀ।
ਹਾਂ, ਸਪੈਸ਼ਲ ਸੁਣਿਆ। ਇੰਨੇ ਕਿੱਸੇ ਆ ਪਿਆਰੇ।
ਤੁਸੀਂ ਜ਼ਿਕਰ ਕਰ ਰਹੇ ਸੀ ਕਿ ਪਿੰਡ ਦੇ ਉਹ ਸਰਪੰਚ ਹੀ ਰਹੇ ਔਰ ਕਹਿੰਦੇ ਪਿੰਡ ਦੇ ਵਿੱਚ ਉਹਨਾਂ ਲਾਇਬ੍ਰੇਰੀ ਵੀ ਬਣਾਈ।
ਹਾਂਜੀ,
ਮੋਹਰਲਿਆਂ ਪਿੰਡਾਂ ਵਿੱਚ ਹੋਊਗਾ ਜਿੱਥੇ ਉਹਨਾਂ ਸਮਿਆਂ ਦੇ ਵਿੱਚ ਲਾਇਬ੍ਰੇਰੀ ਵੀ ਹੋਏਗੀ।
ਲਾਇਬ੍ਰੇਰੀ ਬਣੀ। ਫਿਰ ਜਿਹੜੀਆਂ ਸੱਜੇ ਪਾਸੇ ਲਿੰਕ ਸੜਕਾਂ ਜਾਂਦੀਆਂ, ਉਹ ਵੀ didar sandhu ਰੋਡ ਹੀ ਲਿਖਿਆ ਉਹਨਾਂ ਦਾ ਨਾਂ, ਉਹਨਾਂ ਸੜਕਾਂ ਦਾ ਨਾਂ ਵੀ ਉਹਦੇ ਨਾਂ ਤੇ ਹੀ।
ਹਾਂਜੀ, ਅੱਛਾ, ਅੱਜ ਵੀ ਕਾਇਮ ਹੈ?
ਹਾਂਜੀ ਹਾਂਜੀ
ਅੱਛਾ ਜੀ, ਮਤਲਬ ਬਹੁਤ ਵੱਡੀ ਹੈ ਜੇ ਕਿਸੇ ਗਾਇਕ ਦੇ ਨਾਮ ਤੇ ਪਿੰਡ ਦੀਆਂ ਸੜਕਾਂ ਦੇ ਨਾਮ ਹੋਣਾ, ਇਸ ਤੋਂ ਵੱਡੀ ਤਾਂ ਕੋਈ ਅਚੀਵਮੈਂਟ ਨਹੀਂ ਹੋ ਸਕਦੀ।
ਹਾਂਜੀ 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 ਹਾਂ। ਉਹ ਬਾਹਰ ਫੌਰਨ ਇੱਕੋ ਵਾਰ ਗਿਆ ਕੈਨੇਡਾ,
ਅੱਛਾ ਜੀ।
ਤੇ ਉਹ ਵੀ ਮੇਰੇ ਕਹਿਣ ਤੇ।
ਅੱਛਾ ਜੀ।
ਉਹਦੀ ਵਜ੍ਹਾ ਇਹ ਵੀ ਫਿਲਮਕਾਰ ਜਗਜੀਤ ਚੂੜਚੱਕ ਜੀ ਨੇ ਪੁੱਤ ਜੱਟਾਂ ਦੇ, ਗੱਭਰੂ ਪੰਜਾਬ ਦਾ ਵਗੈਰਾ ਬਣਾਈਆਂ ਸੀਗੀਆਂ, ਤੇ ਉਹ ਲੈ ਕੇ ਜਾਣਾ ਚਾਹੁੰਦਾ ਸੀ ਕਿਉਂਕਿ didar ਬਾਹਰ ਗਿਆ ਨਹੀਂ ਸੀ, ਕਰੇਜ਼ ਬੜਾ ਸੀ ਲੋਕਾਂ ਦੇ ਵਿੱਚ। ਤੇ ਉਹ ਕੀ ਹੋਇਆ ਵੀ ਜਗਜੀਤ ਤੇ ਉਹਦਾ ਨਾਲ ਸੀਗਾ ਕਮਾਲਪੁਰੇ ਤੋਂ ਜਗਤਾਰ ਪ੍ਰਮੋਟਰ, ਇਹਦੇ ਪਿੰਡ ਜਾਇਆ ਏ।
ਅੱਛਾ ਜੀ।
didar ਦਾ ਸੁਭਾਅ ਸੀ ਮਸਤ ਸੀ, ਮਸਤ ਮਲੰਗ।
ਤੇ ਚੜ੍ਹੀ ਉਤਰੀ ਦਾ ਵਾਲਾ ਨਹੀਂ ਸੀ ਖਿਆਲ, ਕੋਈ ਐਡਾ ਪੈਸੇ ਵਾਲਾ ਵੀ ਨਹੀਂ ਸੀ ਮਾਮਲਾ, ਬਸ ਉਹੀ ਵੀ ਠੀਕ ਆ। ਤੇ ਉਹਨੇ ਉਹਨਾਂ ਨੂੰ ਜਵਾਬ ਦਿੱਤਾ, ਹੰਗਾਰਾ ਨਾ ਭਰਿਆ। ਉਹ ਫਿਰ ਮੇਰੇ ਕੋਲ ਚੰਡੀਗੜ੍ਹ ਆਏ।
ਅੱਛਾ ਜੀ।
ਚੰਡੀਗੜ੍ਹ ਪਤਾ ਲੱਗਿਆ ਮੈਂ ਤਾਂ ਆਪਦੇ ਸਹੁਰੇ ਪਿੰਡ ਗੁਣਾਚੌਰ ਗਿਆ ਆਇਆ, ਫਿਰ ਉੱਥੇ ਗਏ ਜੀ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਉੱਥੇ ਪਾਠ ਰਖਾਇਆ ਹੋਇਆ ਸੀ, ਮੈਨੂੰ ਕਹਿੰਦੇ ਵੀ ਜ਼ਰੂਰੀ ਆ ਤੇ ਉੱਠ ਕੇ ਚੱਲ ਤੇ didar ਨੂੰ ਲੈ ਕੇ ਜਾਣਾ ਸੀ, ਵੀ ਉਹਦਾ ਕਰੇਜ਼ ਬਹੁਤ ਬਹੁਤ ਆ। ਮੈਂ ਗਿਆ ਤੇ ਜਦੋਂ ਅਸੀਂ ਇਹ ਆਹਮੋ ਸਾਹਮਣੇ ਹੋਏ ਤੇ didar ਕਹਿੰਦਾ, ਲੈ ਮੈਨੂੰ ਪਤਾ ਸੀ ਹੁਣ ਤੈਨੂੰ ਲੈ ਕੇ ਆਉਣਗੇ। ਮੈਂ ਕਿਹਾ ਦੇਖ ਗੱਲ ਇਹ ਆ, ਅੱਛਾ ਹੁਣ ਆਪਣਾ ਤੇ ਨਹੀਂ ਆ।
ਅੱਛਾ ਜੀ।
ਇੱਕ ਦੂਜੇ ਦੇ ਗੁਣਾ ਔਗਣਾ ਸੁਭਾਅ ਦੀਆਂ ਸ਼ੇਡਸ ਕਿਵੇਂ ਜਾਣਦੇ ਆ। ਮੈਂ ਕਿਹਾ ਵੀ ਗੱਲ ਆ, ਰਾਹ 'ਚ ਹੀ ਕੁਛ ਗੱਲਾਂ ਕਰ ਲਈਆਂ ਮੈਂ didar ਇਹਨਾਂ ਨਾਲ ਤੈਅ ਵੀ ਮਹਿੰਗੀ ਤੋਂ ਮਹਿੰਗੀ ਜਿਹੜੀ ਇੱਧਰੋਂ ਕਲਾਕਾਰ ਜੋੜੀ ਗਈ ਆ ਹੁਣ ਤੱਕ ਆ ਫੋਰਨ ਦੇ ਦੌਰੇ ਤੇ, ਉਹ ਸੀ ਸਦੀਕ ਰਣਜੀਤ, ਤੇ ਉਹ 75,000 'ਚ ਗਏ ਸੀ। ਤੇ ਮੈਂ ਇਹਨਾਂ ਨੂੰ ਕਹਿਤਾ ਵੀ ਹੁਣ didar ਤਾਂ 85,000 'ਚ ਜਾਊਗਾ। ਦੇਖੋ ਉਹਦੀ ਸਹਿਮਤੀ ਨਹੀਂ ਲਈ ਮੈਂ।
ਅੱਛਾ, ਆਪਣੇ ਕੋਲ ਹੀ।
ਮੈਂ ਕਹਿੰਦਾ ਵੀ ਮੈਂ ਕਹਿੰਦਾ ਇਹ ਤਾਂ ਜਾਊਗਾ 85,000 'ਚ। ਤੇ ਦੂਜੀਆਂ ਵੀ ਮੈਂ ਦੱਸਤਾ ਬਈ didar ਰਾਤ ਨੂੰ ਜਦੋਂ ਪੈਗ ਸ਼ੈਗ ਲੱਗ ਜਾਂਦਾ, ਇਹਨੂੰ ਰੋਟੀ ਖਵਾਉਣੀ ਪੈਂਦੀ ਆ। ਹੁਣ ਘਰੇ ਤਾਂ ਭੈਣ ਅਮਰਜੀਤ ਖਵਾ ਦਿੰਦੀ ਆ, ਰਾਹ 'ਚ ਕੋਈ ਹੋਰ ਜਿਹੜੇ ਸੱਜਣ ਸਾਥੀ ਹੁੰਦੇ ਉਹ ਖਵਾ ਦਿੰਦੇ ਆ। ਵੀ ਉੱਥੇ ਇੱਕ ਬੰਦਾ ਹੈ ਰਾਤ ਨੂੰ ਨਾਲ ਇਹਦੇ ਡਿਊਟੀ ਲਾਓ ਵੀ ਜਿਹੜਾ ਇਹਨੂੰ ਰੋਟੀ ਖਵਾਇਆ ਕਰੂਗਾ। ਉਹਦੇ ਥੋੜ੍ਹੇ ਜਿਹੇ ਨਾ ਹੱਥ ਕੰਬਣ ਲੱਗ ਗਏ ਸੀ ਇੱਦਾਂ।
ਅੱਛਾ ਜੀ।
ਤੇ ਉਸ ਕਰਕੇ ਆਪਣਾ ਉਹ ਕਹਿੰਦੇ ਠੀਕ ਆ ਮਨਜ਼ੂਰ ਆ। ਉਹ ਫਿਰ ਮੈਂ ਇਹਨੂੰ didar ਨੂੰ ਚੜਾਇਆ।
ਅੱਛਾ।
ਉੱਥੇ ਦੀਆਂ ਇੱਕ ਦੋ ਦਿਲਚਸਪ ਘਟਨਾਵਾਂ, ਮੈਂ ਜ਼ਿਆਦਾ ਤਾਂ ਨਹੀਂ ਦੱਬੀ ਜਾਂਦਾ ਕੰਮ?
ਨਹੀਂ ਨਹੀਂ ਨਹੀਂ, ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ।
ਹਾਂਜੀ।
ਹੁਣ ਉੱਥੇ ਦੇ ਜਿਹੜੇ ਸ਼ੁਗਲ ਹੋਏ, ਇਹ ਸਵੇਰ ਦੁਪਹਿਰ ਤੋਂ ਹੀ ਪੈਗ ਸ਼ੈਗ ਲੱਗ ਜਾਂਦਾ ਸੀ ਇਹਨਾਂ ਦੀ ਟੀਮ ਦਾ।
ਅੱਛਾ। ਅੱਛਾ।
ਉਹ ਕਹਿੰਦੇ ਵੀ ਸਿਆਟਲ ਦੇ ਆਪਣਾ ਜਿੱਥੇ ਉਹ ਨਾਕਾ ਜਿਹਾ ਹੁੰਦਾ, ਸਿਆਟਲ ਦਾ ਨਾਕਾ ਤੇ ਕੈਨੇਡਾ ਅਮਰੀਕਾ ਦਾ ਆਈ ਆ, ਜਿਵੇਂ ਆਪਣਾ ਕਹਿ ਲਓ ਚੰਡੀਗੜ੍ਹ ਪੰਚਕੂਲੇ ਦਾ।
ਅੱਛਾ।
ਖਾਸ ਉਦੋਂ ਚੈਕਿੰਗ ਨਹੀਂ ਸੀ ਹੁੰਦੀ, ਐਡੀ ਕੋਈ ਸਖਤਾਈ ਨਹੀਂ ਸੀ। ਤੇ ਉਹ ਬਸ ਇਹ ਗੱਡੀ 'ਚ ਬੈਠੇ ਆ, ਉਹ ਜਗਤਾਰ ਤੇ ਜਗਜੀਤ ਚੂੜਚੱਕ ਪਾਸਪੋਰਟ ਫੜ ਕੇ, ਤੇ ਉਹ ਇੰਨਾ ਕੀ ਗਿਣਦੇ ਸੀ, 1 2 3 4 8 10 11। ਅੱਛਾ ਉੱਧਰ ਹੁਣ ਕਾਰ 'ਚ ਬੈਠੇ ਆ, ਫਿਰ 2 4 6 8 10 15 ਤੇ ਇੱਦਾਂ ਚਲੋ ਜਾਓ। ਆ ਇੱਕ ਇੰਨੀ ਖੁੱਲ੍ਹ ਰਹੀ ਆ ਮਤਲਬ। ਤੇ ਉਹ ਜਦੋਂ ਵਾਪਸ ਆਇਆ, ਇਹਨੇ ਆਪਦੀ ਲੋਰ ਜਿਹੀ 'ਚ ਪੁੱਛਿਆ ਵੀ ਜਗਜੀਤ ਉਹ ਕੀ ਕੀ ਕਹਿੰਦੇ ਸੀ? ਇਹਨੂੰ ਮਖੌਲ ਆਉਣ ਗਿਆ, ਕਹਿੰਦਾ ਉਹ ਕਹਿੰਦੇ ਸੀ ਵੀ ਭਰਵਾਲ ਦਾ ਸਰਪੰਚ ਇਹੀ ਆ। ਅੱਗੋਂ ਇਹ ਵੀ ਇਹ ਕਹਿੰਦਾ, ਮੈਂ ਵੀ ਕਹਾਂ ਵਾਰ-ਵਾਰ ਦੇਖੀ ਜਾਂਦੇ।
ਅੱਛਾ।
ਇਦਾਂ ਦੇ ਨਾਲ ਲੱਗਦਾ ਇੱਕ ਹੋਰ ਸ਼ੁਗਲ ਆ ਗਿਆ। ਇਹ ਜਦੋਂ HMV ਦੀ ਰਿਕਾਰਡਿੰਗ ਕਰਾਉਣ ਦਿੱਲੀ ਜਾਂਦੇ ਸੀ ਨਾ ਦਿੱਲੀ ਵਿਵਧ ਭਾਰਤ ਦੇ ਉੱਤੇ ਇੱਕ ਪ੍ਰੋਗਰਾਮ ਹੁੰਦਾ ਸੀ HMV ਕੇ ਸਿਤਾਰੇ।
ਜੀ, ਅੱਛਾ।
15 ਮਿੰਟ ਦਾ, ਉਹ 'ਚ 2-3 ਗਾਣੇ ਲਾਉਂਦੇ ਸੀ, 5-7 ਸਵਾਲ ਜਵਾਬ ਹੁੰਦੇ ਸੀਗੇ।
ਅੱਛਾ।
ਉਹ ਪ੍ਰੋਗਰਾਮ Didar ਦਾ ਕੀਤਾ, ਲੜਕੀ ਐਂਕਰ ਸੀ, ਉਹਦੇ ਵਿੱਚ ਸਵਾਲ ਜਵਾਬ ਇਹ ਸੀ ਬਈ Didar ਜੀ, हमने सुना है कि आप जो गीत रिकॉर्ड करवाते हो खुद ही लिखते हो, लेखक भी खुद हो और गाते भी खुद हो। ਤੇ ਜਵਾਬ ਐਡਾ ਦੇਸੀ ਦਿੱਤਾ Didar Sandhu ਨੇ।
ਅੱਛਾ।
ਵੀ ਖੁਦ ਹੀ ਲਿਖਤੇ ਹੋ, ਖੁਦ ਹੀ ਗਾਤੇ ਹੋ। ਤੇ ਇਹ ਅੱਗੋਂ ਕਹਿੰਦਾ ਹੋਰ ਕਿਤੇ ਐਵੇਂ ਹੀ, ਹੋਰ ਕਿਤੇ ਐਵੇਂ ਹੀ, ਅਗਲੇ ਦਿਨ ਅਸੀਂ ਮਿਲੇ, ਜਿਵੇਂ ਉਹਦਾ ਸੁਭਾਅ ਸੀ, ਬੈਠੇ ਆਏ ਜੇ ਮਤਲਬ ਪੁੱਛਣ ਦਾ, ਰਾਤ ਕਹਿੰਦਾ ਪ੍ਰੋਗਰਾਮ ਸੁਣਿਆ ਸੀ, ਮੈਂ ਕਿਹਾ ਹੋਰ ਕਿਤੇ ਐਵੇਂ ਹੀ।
ਹੋਰ ਕਿਤੇ ਐਵੇਂ ਹੀ।
ਇੱਦਾਂ ਦਾ ਸਾਡਾ ਬਹੁਤ।
ਅੱਛਾ, ਉਹ ਕਦੀ ਪੁੱਛਿਆ ਨਹੀਂ ਕਿ ਗਾਇਕੀ ਦੇ ਨਾਲ ਨਾਲ ਸਰਪੰਚੀ ਦਾ ਕੀ ਵਜ੍ਹਾ ਬਣ ਗਈ ਵੀ ਸਰਪੰਚ ਬਣਾ ਦੋ, ਤੇ ਮੰਨ ਵੀ ਗਏ ਹੈਗੇ?
ਉਹ ਇੱਕ ਦੋ ਪਿੰਡ ਦੇ ਕੰਮ ਸੀ।
ਅੱਛਾ ਜੀ।
ਇੱਕ ਕਿਸੇ ਸਮਾਗਮ 'ਚ ਗਿਆ, ਉੱਥੇ ਕੋਈ ਇਹਨਾਂ ਦਾ ਵੱਡਾ ਅਫਸਰ ਜਿਹਾ ਹੋਇਆ, ਉਹਨਾਂ ਨੇ ਪੁੱਛਿਆ ਵੀ ਤੁਹਾਡਾ ਪਿੰਡ ਕਿਹੜਾ, ਤੁਹਾਡੀ ਪੰਚਾਇਤ ਦਾ ਕਿਵੇਂ ਆ? ਉਹ ਕਹਿੰਦੇ ਸਾਡੇ ਤਾਂ ਪਿੰਡ ਦੀ ਪੰਚਾਇਤ ਹੀ ਹੈ ਨਹੀਂ। ਉਹ ਵੋਟਰਾਂ ਦੀ ਇੱਕ ਲਿਸਟ ਦਿਖਾਉਣੀ ਪੈਂਦੀ ਹੈ, 200, 250, 300 ਬੰਦਾ ਚਾਹੀਦਾ।
ਇੰਨੇ ਚਾਹੀਦੇ।
ਤੇ ਉਹ ਜਿਹੜਾ ਵੱਡਾ ਪਿੰਡ ਸੀਗਾ ਉਹਦੇ ਨਾਲ ਹੀ ਅਟੈਚਡ ਸੀ। ਉਹਨੇ ਕਿਹਾ ਵੀ ਤੁਸੀਂ ਇੰਨੀਆਂ ਕੁ ਵੋਟਾਂ ਦਾ ਪ੍ਰਬੰਧ ਕਰੋ ਤੇ ਖੇਤ ਮਜ਼ਦੂਰਾਂ ਜੀਆਂ ਦੇ ਵਿੱਚ ਵੋਟਾਂ ਪਾ ਲਓ ਤੇ ਤੁਹਾਨੂੰ ਬਣਾ ਦਿਆਂਗੇ ਪੰਚਾਇਤ ਬਣਾ ਦਿਆਂਗੇ।
ਪੰਚਾਇਤ।
ਇਹਨੇ ਆ ਕੇ ਪਿੰਡ ਦੇ ਨੂੰ ਕਿਹਾ ਵੀ ਇਦਾਂ ਆਹ ਆਈਡੀਆ ਮਿਲਿਆ, ਵੀ ਕੀ ਖਿਆਲ ਆ? ਉਹ ਕਹਿੰਦੇ ਬਣਾਈਏ, ਤੇ ਨਾਲ ਹੀ ਉਹ ਕਹਿੰਦੇ ਫਿਰ ਸਰਪੰਚ ਵੀ ਤੈਨੂੰ ਬਣਾਉਣਾ।
ਅੱਛਾ ਅੱਛਾ ਅੱਛਾ।
ਉਹਨਾਂ ਨੇ ਸਰਬਸੰਮਤੀ ਨਾਲ ਪਿੰਡ ਵਾਲਿਆਂ ਨੇ ਬਣਾਤਾ, ਫਿਰ ਦੂਜੀ ਵਾਰ ਵੀ ਬਣਾਤਾ। ਵੈਸੇ ਜਿਹੜੀ ਸਰਪੰਚੀ ਮੈਨੂੰ ਜਿੱਥੇ ਤੱਕ ਯਾਦ ਆ, ਇਹ ਤਾਂ ਹੁਣ ਪ੍ਰੋਗਰਾਮਾਂ ਤੇ ਤੁਰਿਆ ਰਹਿੰਦਾ ਸੀਗਾ।
ਹਾਂਜੀ।
ਵੀ ਜਿਹੜੀ ਸਰਪੰਚੀ ਤਾਂ ਕਾਮਰੇਡ ਦਰਸ਼ਨ ਵੱਡਾ ਭਰਾ ਉਹੀ ਕਰਦਾ ਸੀ।
ਉਹੀ ਕਰਦੇ ਸੀ।
ਹਾਂ।
ਇਹ ਨਾਮ ਦੇ ਸਰਪੰਚ ਹੈ।
ਹਾਂ ਹਾਂ, ਪਰ ਪਿੰਡ ਦਾ ਮਾਹੌਲ ਇੰਨਾ ਵਧੀਆ ਸੀ, ਸਾਰਾ ਪਿੰਡ ਹੀ ਭਾਈਚਾਰੇ ਵਰਗਾ ਸੀ।
ਅੱਛਾ।
ਉਸ ਪਿੰਡ ਦਾ ਇੱਕ ਮੁੰਡਾ ਰਾਮ ਆ, ਉਹ ਮੈਂ ਪਤਾ ਕੀਤਾ ਵੀ ਮੈਂ ਕਿਹਾ ਜਿਹੜਾ ਬੱਚਾ ਰਾਮ ਹੁੰਦਾ ਸੀ, ਇਹਨੂੰ ਡੈਡੀ ਕਹਿੰਦਾ ਸੀ, ਵੀ ਹੁਣ ਕਿੱਥੇ ਆ? ਕਹਿੰਦੇ ਕੈਨੇਡਾ 'ਚ ਆ। ਪਿੰਡ ਦਾ ਕਿਸੇ ਘਰ ਦਾ ਬੱਚਾ ਸਾਲਾਂ ਬੱਧੀ ਦਿਨੇ ਵੀ ਇਹਨਾਂ ਦੇ ਹੀ ਘਰੇ ਰਿਹਾ, ਰਾਤ ਨੂੰ ਜਿਵੇਂ ਇਹਨਾਂ ਦਾ ਫੈਮਿਲੀ ਮੈਂਬਰ ਹੋਵੇ।
ਅੱਛਾ ਜੀ।
ਜਿਵੇਂ ਇਹਦਾ ਬੇਟਾ ਬੇਟੀ ਆ, ਉਹਨੂੰ ਮੰਮੀ ਡੈਡੀ ਕਹਿੰਦਾ ਸੀ, ਉੱਥੇ ਹੀ ਸੌਂਦਾ ਸੀ, ਆਪਦੇ ਘਰ ਹੀ ਨਹੀਂ ਸੀ ਜਾਂਦਾ।
ਜੀ ਜੀ।
ਕਿੱਡੀ ਦਿਲਚਸਪ ਗੱਲ ਆ।
ਅੱਛਾ, Didar Sandhu ਸਾਹਿਬ ਕੋਈ
ਇਹਨੂੰ ਇੰਨਾ ਪਿਆਰ ਮਿਲਿਆ Didar ਦੇ ਘਰ ਦਾ, ਉਹ ਇੱਥੇ ਹੀ ਦੂਸਰਾ ਸੌਂਦਾ ਸੀ ਇਹਦੇ ਬੰਦੇ ਦੇ। ਕਈ ਸਾਲ ਇੱਦਾਂ ਰਿਹਾ। ਫਿਰ ਇਹਨਾਂ ਦੇ ਦੋ ਕੁੱਤੇ ਸੀ, ਇੱਕ ਦਾ ਨਾਂ ਆਲਮ ਸੀ, ਇੱਕ ਕੁੱਤੇ ਦਾ ਨਾਂ ਰਾਕਾ ਸੀਗਾ। ਉਹ ਵੀ ਫੈਮਿਲੀ ਮੈਂਬਰਾਂ ਵਰਗੇ ਸੀ ਇਹਨਾਂ ਦੇ। ਮੈਨੂੰ ਯਾਦ ਆ ਉਹ ਕੁੱਤੇ ਦੀ ਇੱਕ ਦੀ ਜਦੋਂ ਡੈਥ ਹੋਈ ਤੇ ਦਿਨੇ ਹੀ ਉਹ ਅਮਰਜੀਤ ਭੈਣ ਜਿਹੜੀ ਇਹਦੀ ਮਿਸਿਸ ਆ, ਉਹ ਬਸ ਐਂ ਖੇਸ ਲੈ ਕੇ ਪਈ ਰਹੀ ਸਾਰਾ ਦਿਨ ਰਾਤ ਅਫਸੋਸ ਦੇ ਵਿੱਚ।
ਵੀ ਜਿਵੇਂ ਘਰ 'ਚੋਂ ਕੋਈ ਜੀ ਚਲਾ ਗਿਆ ਹੈ।
ਹਾਂ, ਤੇ ਹਾਂ, ਇੱਥੇ ਮੈਨੂੰ ਯਾਦ ਗੱਲ ਕਿ Didar ਦੀ ਜਿਹੜੀ ਫਰਾਖ ਦਿਲੀ ਸੀ ਖਰਚੇ ਪੱਖੋਂ, ਖਾਣ ਪੀਣ 'ਚ, ਪਿੰਡ 'ਚ ਵੀ ਤੇ ਦਫ਼ਤਰਾਂ 'ਚ ਵੀ, ਉਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਅਮਰਜੀਤ ਭੈਣ ਦਾ ਸੀ।
ਅੱਛਾ ਜੀ।
ਹੁਣ ਤੁਸੀਂ ਦੇਖੋ, ਆਮ ਗੱਲ ਸੁਣੀ ਹੋਈ ਹੈ ਵੀ Didar ਦੇ ਘਰੋਂ 40-50 ਮੱਕੀ ਦੀਆਂ ਰੋਟੀਆਂ, ਤੌੜਾ ਸਾਗ ਦਾ, ਕੁੱਜਾ ਭਰਿਆ ਮੱਖਣ ਦਾ, 2 ਬਾਲਟੀਆਂ ਲੱਸੀ ਦੀਆਂ ਡਿੱਗੀ 'ਚ ਰੱਖ ਕੇ ਤੇ ਭਰੋਵਾਲ ਤੋਂ ਲੁਧਿਆਣੇ ਜਿਹੜੇ ਗਾਉਣ ਵਾਲੇ ਦੇ ਚਵਾਰੇ ਆ, ਉੱਥੇ ਆ ਜਾਂਦੀਆਂ ਸੀ। ਸਾਰਿਆਂ ਨੂੰ ਸੱਦਾ ਦੇ ਦਿੱਤਾ ਜਾਂਦਾ ਸੀ, ਸਿੰਗਰਾਂ ਨੂੰ ਵੀ, ਸਜਿੰਦਿਆਂ ਨੂੰ ਵੀ, ਜਿਹੜੇ ਬੁਕਿੰਗ ਕਲਰਕ ਸੀ ਉਹਨਾਂ ਨੂੰ ਵੀ, ਆ ਜਾਓ ਭਾਈ, ਇਕੱਠੇ ਬਹਿ ਕੇ ਤੇ ਉਹ ਰੋਟੀਆਂ, ਸਾਗ, ਲੱਸੀ, ਮੱਖਣ ਖਾਧਾ ਜਾਂਦਾ ਸੀ। ਇਹ ਬੜੀ ਵਾਰ ਹੋਇਆ ਹੈ।
ਅੱਛਾ ਜੀ।
ਕਈ ਵਾਰ ਤਾਂ ਕਿਉਂਕਿ ਮੈਂ ਉਦੋਂ ਪਿੰਡੋਂ ਇਹਦੇ ਨਾਲ ਆਇਆ ਤੇ ਉੱਥੇ ਬੈਠ ਕੇ ਅਸੀਂ ਵੀ ਖਾਧੀ ਹੈ। ਉਹ 'ਚ ਰਮਲੇ ਹੋਣੀ ਵੀ ਸੀ, ਪਾਰਸ ਹੋਣੀ ਵੀ ਸੀ, ਚਮਕੀਲੇ ਹੋਣੀ ਵੀ ਸੀ, ਟਿੱਕੀ ਜਿਹੜਾ ਚਮਕੀਲੇ ਦਾ ਬਹੁਤ ਆੜੀ ਸੀਗੀ।
ਹਾਂਜੀ।
ਉਹ ਸਾਰੇ ਦਸਰਾ ਸੀਗੇ। ਉਹ ਦੇਖੋ ਕੈਸਾ ਭਾਈਚਾਰਾ ਸੀ।
ਹਾਂ, ਨਹੀਂ ਤੇ ਇੰਨੀਆਂ ਰੋਟੀਆਂ ਇੱਕ ਜਨਾਨੀ ਵੱਲੋਂ ਪਕਾਉਣੀਆਂ ਅੱਜ ਦੀ
ਉਹ ਹੁਣ ਉਹ Didar ਤਾਂ ਨਹੀਂ ਸੀ ਨਾ ਬਣਾਉਂਦਾ, ਉਹ ਤਾਂ ਘਰੋਂ ਬਣ ਕੇ ਆਉਂਦੀਆਂ ਹੈ ਨਾ।
ਘਰੋਂ ਬਣ ਕੇ ਆਉਂਦੀਆਂ
ਤੇ ਉਹ ਟਿੱਕੀ ਦਾ ਮੈਨੂੰ ਯਾਦ ਆ, ਟਿੱਕੀ ਖਾਸ ਇਤਿਹਾਸਕ ਪਾਤਰ ਆ ਜਿਹਨੇ ਦੁਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣਾਇਆ। ਉਹਦਾ ਬਹੁਤ ਯੋਗਦਾਨ ਹੈ ਚਮਕੀਲੇ ਨੂੰ ਸਿੰਗਰ ਬਣਾਉਣ 'ਚ। ਤੇ ਉਹ ਕਈ ਵਾਰ ਅਸੀਂ ਐਂ ਇਕੱਠੇ ਜਾ ਰਹੇ ਹਾਂ ਉਧਰ ਨੂੰ ਰੇਲਵੇ ਲਾਈਨ ਵੱਲ ਨੂੰ, ਲੁਧਿਆਣੇ ਬੱਸ ਅੱਡੇ ਜਿੱਥੇ ਹੁੰਦੇ ਦਫ਼ਤਰ, ਤੇ ਉਹਨੇ ਆਏ ਨਾ ਕੱਛਾਂ 'ਚ ਹੱਥ ਲੈ ਕੇ ਟਿੱਕੀ ਨੇ ਕਹਿਣਾ, ਸਰਪੰਚ ਸਾਹਿਬ ਠੰਡ ਬਹੁਤ ਆ, ਠੰਡ ਬਹੁਤ ਆ। ਦਿਨ ਜਿਹਾ ਛਿਪਿਆ ਹੁੰਦਾ ਸੀ। Didar ਨੇ ਐਂ ਜੇਬ 'ਚ ਹੱਥ ਪਾਉਣਾ, ਜੇ 50 ਆ ਗਏ ਤਾਂ 50, ਜੇ 100 ਆ ਗਿਆ ਤਾਂ 100, ਉਹ ਦੇ ਦੇਣਾ। ਉਹ ਲੈ ਕੇ ਉਹਨੇ ਕਹਿਣਾ, ਮੱਛੀ ਜੋਗੇ ਵੀ ਦੇ ਜੋ।